ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਆਪਣਾ ਜਿਵੇਂ ਤੁਹਾਨੂੰ ਪਤਾ ਹੀ ਆ, ਤੂੜੀ ਵਾਲਾ ਸੀਜ਼ਨ ਜਿਹਾ ਚੱਲਦਾ ਤਾ, ਤਾਂ ਕਰਕੇ ਆਪਾਂ ਨੇ ਬਲੌਗ ਜੇ ਥੋੜੇ ਜਿਹੇ ਛੱਡੇ ਵੀ ਸੀਗੇ। ਤੇ ਅੱਜ ਸੋਚਿਆ ਵੀ ਬਣਾਇਆ ਜਾਵੇ, ਹਨਾ। ਤੇ ਅੱਜ ਫਿਰ ਲੱਗੇ ਆ ਬਣਾਉਣ ਬਲੌਗ। ਤੇ ਫਿਲਹਾਲ ਤਾਂ ਆਪਾਂ ਜਾ ਰਹੇ ਹਾਂ ਮੰਡ ਨੂੰ। ਮਸ਼ੀਨਾਂ ਚੱਲਦੀਆਂ, ਅਸੀਂ ਹਲੇ ਜਾ ਰਹੇ ਹਾਂ। ਨਿਰਦੀ ਬੰਦੇ ਜਮਾਂ ਹੀ। ਉੱਠਦੇ ਓ ਨਹੀਂ, ਰਾਤਾਂ ਨੂੰ ਸੌਂਦੇ ਨਹੀਂ, ਦਿਨਾਂ 'ਚ ਫਿਰ ਉੱਠਦੇ ਨਹੀਂ। ਉਹ ਜਿਹੜੇ ਪੁਰਾਣੇ ਇੰਜਣ ਨਹੀਂ ਹੁੰਦੇ, ਹੌਲੀ ਹੌਲੀ ਮਘਦੇ ਆ, ਉਹ ਇੰਜਣ ਆ ਅਸੀਂ। ਬਈ ਇੱਕ ਵਾਰ ਸਟਾਰਟ ਹੋਣ ਦੀ ਦੇਰ ਆ, ਜਦ ਸਟਾਰਟ ਹੋ ਗਿਆ ਫਿਰ ਕੋਈ ਚੱਕਰ ਨਹੀਂ, ਚਾਹੇ ਦੋ ਚਾਹੇ ਤਿੰਨ, ਜਿੰਨੇ ਮਰਜ਼ੀ ਵਜਾ ਦਿਓ, ਬਸ ਇੱਕ ਵਾਰ ਥੋੜੀ ਜਿਹੀ ਸਟਾਰਟਿੰਗ ਹੀ ਔਖੀ ਹੋਣੀ ਆ। ਤੇ ਫਿਲਹਾਲ ਤਾਂ ਆਪਾਂ ਗੁਰਦੁਆਰਾ ਸਾਹਿਬ ਦੀ ਤੂੜੀ ਬਣਾਉਣ ਲੱਗੇ ਹੋਏ ਆ ਮੰਡ, ਹਨਾ। ਤੇ ਗੁਰਦੁਆਰਾ ਸਾਹਿਬ ਵਾਲਿਆਂ ਦੀ ਤਾਂ ਮਸ਼ੀਨ ਚਲੇਗੀ ਤੇ ਆਪਾਂ ਥੋੜ੍ਹਾ ਜਿਹਾ ਪਿੱਛੇ ਰਹਿ ਗਏ, ਕਿਉਂਕਿ ਆਪਾਂ ਥੋੜ੍ਹਾ ਜਿਹਾ ਆਉਣ 'ਚ ਲੇਟ ਹੋ ਗਏ ਨਾ, ਤਾਂ ਕਰਕੇ ਹੁਣ ਆਪਾਂ ਜਾ ਰਹੇ ਹਾਂ। ਤੇ ਇੱਧਰ ਲੱਗੇ ਹੋਏ ਆ ਚੋਬਰ ਹੋਣੀ ਤੂੜੀ ਬਣਾਉਣ ਵਾਲੇ। ਇੱਧਰ ਇੱਕ ਟਰਾਲੀ ਭਰ ਹੋ ਗਈ, ਇੱਧਰ ਹਲੇ ਜਾ ਰਹੇ ਆ। ਚਲੋ ਮਿਲਦੇ ਆ ਫਿਰ ਆਪਾਂ ਜਾ ਕੇ ਨਾ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਕਹਿੰਦੇ ਪੁੱਜ ਗਏ ਆਪਾਂ ਖੇਤ 'ਚ। ਤੇ ਉੱਧਰ ਲੱਗੀ ਹੋਈ ਆ ਮਸ਼ੀਨ ਗੁਰਦੁਆਰਾ ਸਾਹਿਬ ਵਾਲਿਆਂ ਦੀ। ਤੇ ਇੱਧਰ ਆਪਾਂ ਨੇ ਆਹ ਬਣਾ ਦਿੱਤੀ ਕੱਲ ਸਾਰੀ ਉਹ। ਸਫਾਈ ਚੈੱਕ ਕਰੋ। ਮੀਂਹ ਵੀ ਪਿਆ ਵਾ ਯਾਰ, ਇੰਨਾ ਕੁ ਤਾਂ ਹੁਣ ਥੋੜਾ ਬਹੁਤਾ ਤਾਂ ਹੋਣਾ ਹੀ ਆ, ਹਨਾ। ਤੇ ਇੱਧਰ ਆਪਾਂ ਨੇ ਆਹ ਬਣਾ ਦਿੱਤੀ ਸਾਰੀ, ਉਹ ਸਫੈਦਿਆਂ ਤੱਕ ਬਣਾਤੀ। ਤੇ ਇੱਧਰ ਆਹ ਬਣਾਉਣ ਲੱਗੇ ਵੇ ਆ। ਤੇ ਆਹ ਰਹਿੰਦਾ ਹਲੇ, ਦੇਖਦੇ ਆ ਇਹ ਵੀ ਬਣਾਉਂਦੇ ਆ ਨਾ। ਤੇ ਕਹਿੰਦੇ ਮੁੰਡਿਆਂ ਨੇ ਭਰਤੀ ਪੌਣੀ ਪੌਣੀ ਟਰਾਲੀ ਹੋ ਗਈ, ਮੈਂ ਕਹਿੰਦਾ ਪੂਰੀ ਓ ਹੋ ਗਈ। ਪੂਰੀ ਓ ਆ ਬਾਈ, ਪੂਰੀ ਓ ਟਰਾਲੀ ਭਰਤੀ ਤੇ ਅਸੀਂ ਹੁਣ ਆਏ ਆ। ਬਸ ਕੋਈ ਨਹੀਂ, ਮਾਰ ਦੇਣੇ ਆਪਾਂ ਨੇ, ਬਸ ਮਿੰਟੋ ਮਿੰਟੀ ਕੰਮ ਖਿੱਚ ਦੇਣਾ। ਖਿੱਚਤਾ ਬਸ ਕੰਮ ਖਿੱਚਤਾ। ਚਲੋ ਚਲਾਉਂਦੇ ਆ ਨਾ ਜਾ ਕੇ ਮਸ਼ੀਨ। ਲਓ ਜੀ, ਤੇ ਆਪਾਂ ਨੇ ਟਰਾਲੀ ਭਰਤੀ ਇੱਕ, ਹਨਾ। ਤੇ ਚੈੱਕ ਕਰੋ ਚੋਬਰ, ਤੇ ਟਰਾਲੀ ਆਪਾਂ ਭਰਤੀ ਇੱਕ। ਟਰਾਲੀ ਭਰ ਕੇ ਹੁਣ ਟਰਾਲੀ ਦੀ ਵੇਟ ਕਰ ਰਹੇ ਆ, ਪੁੱਜੀ ਨਹੀਂ ਹਲੇ ਤੱਕ। ਚਲੋ ਦੇਖਦੇ ਆ ਕਦ ਕੁ ਆਉਂਦੀ ਆ। ਤੇ ਉੱਧਰ ਲੱਗੇ ਹੋਏ ਆ, ਦੋ ਦੋ ਮਸ਼ੀਨਾਂ ਚੱਲਦੀਆਂ ਨੇ, ਦੋ ਦੋ। ਦਿਖਦੀ ਤਾਂ ਹੈ ਨਹੀਂ ਕਿਤੇ ਆਉਂਦੀ ਟਰਾਲੀ। ਚਲੋ ਦੇਖਦੇ ਆ ਕਿਆ ਬਣਦਾ। ਉਹ ਵੱਟ ਤੇ ਲੱਗੇ ਤੇ ਇਹ ਉਹ ਵੱਟ ਤੇ, ਉਹ ਵੱਟ ਤੇ ਲੈ ਕੇ ਇੰਨੀ ਕੁ ਜਗ੍ਹਾ ਕਵਰ ਹੋ ਗਈ। ਠੀਕ ਆ ਫਿਰ ਵੀ, ਕਿਉਂਕਿ ਮੀਂਹ ਵੀ ਖਾਸੇ ਪਏ ਪਏ ਨਾ ਲਾਣਾ ਪਰ, ਤਾਂ ਕਰਕੇ।
ਸ਼ਕਲ ਨੂੰ ਥੋੜਾ ਜਿਹਾ ਅਵੋਇਡ ਕਰਿਓ ਨਾ, ਹਾਲਤ ਤੋਂ ਬੇਹਾਲਤ ਹੋਏ ਹੋਏ ਨੇ ਚੋਬਰ ਹੋਣੀ, ਹਾਲਤ ਤੋਂ ਬੇਹਾਲਤ। ਚਲੋ ਠੀਕ ਆ ਜੀ। ਲਓ ਜੀ, ਤੇ ਆਪਣਾ ਉਰੇ ਹੋ ਗਿਆ ਫਾਈਨਲ, ਤੇ ਉਹ ਦੂਈ ਮਸ਼ੀਨ ਚੱਲੀ ਤੇ ਆਪਾਂ ਪਾਉਣ ਲੱਗੇ ਆਂ ਟਰਾਲੀ ਦੂਈ 'ਚ। ਤੇ ਆਪਾਂ ਨੇ ਉੱਧਰ ਬਣਾਤਾ ਡਰਾਈਵਰ ਚੋਟੀ ਦਾ, ਡਰਾਈਵਰ ਚੋਟੀ ਦਾ। ਇਹਨੇ ਤਾਂ ਕੁਝ ਨਹੀਂ ਕਰਨਾ, ਡੱਕਾ ਨਹੀਂ ਤੋੜ ਕੇ ਰਾਜੀ, ਇਹ ਟਰੈਕਟਰ ਪਰ ਬੈਠ ਹੀ ਨਹੀਂ ਸਕਦਾ ਹੈਗਾ। ਉਹਦਾ ਮੁੰਡਾ ਬਣਾਤਾ ਪਾਇਲਟ ਐਨ ਪੂਰਾ। ਤੇ ਚਲੋ ਜੀ, ਹੁਣ ਪਾਉਂਦੇ ਆ ਆਪਾਂ ਆਹ ਟਰਾਲੀ। ਇਹ ਨਹੀਂ ਛੇਤੀ ਛੇਤੀ ਭਰਦੀ ਬਾਈ। ਕੱਲ ਵੀ ਇਹ ਦੋ ਤਿੰਨ ਭਰੀਆਂ, ਬਹੁਤ ਔਖੀਆਂ ਭਰਦੀਆਂ, ਘੱਟੋ ਘੱਟ ਡੇਢ ਦੋ, ਪੌਣੇ ਦੋ ਟਰਾਲੀਆਂ ਪੈ ਜਾਂਦੀਆਂ ਇਹਦੇ 'ਚ। ਕੱਲ ਉਰੇ ਤੇ ਲੈ ਗਏ ਉਹ ਅੰਬ, ਉਹ ਸਫੈਦੇ, ਉਹ ਸਫੈਦੇ ਤੱਕ ਆਏ ਆ। ਇੰਨੀ ਬਣਾਈ ਆ, ਇੰਨੀ ਉਹ ਇੱਧਰ ਤੀ, ਇੰਨੀ ਉਹ ਇੱਧਰ ਤੀ, ਇੰਨੀ ਉਹ ਇੱਧਰ ਦੂਸਰੀ ਸਾਈਡ ਤੀ। ਲੈ, ਤੇ ਉੱਧਰ ਦੰਦੇ ਕੱਢੀ ਜਾਂਦਾ, ਦੇਖ ਦੇਖ ਕੇ ਦੰਦੇ ਕੱਢੀ ਜਾਂਦਾ। ਲੈ ਲੈ, ਪਾਇਲਟ ਬਣ ਗਿਆ ਨਾ, ਤਾਂ ਕਰਕੇ ਦੰਦ ਕੱਢਦਾ ਮੁੰਡਾ। ਪਾਇਲਟ, ਪਾਇਲਟ ਚੋਟੀ ਦਾ। ਵੀਰ ਜੀ, ਪਵਾ ਦਿਓ ਟਰਾਲੀ। ਥੋੜੇ ਜਿਹੇ ਏਰੀਆ 'ਚ ਮਸ਼ੀਨਾਂ ਦੇਖੋ ਕਿੰਨੀਆਂ ਚੱਲਦੀਆਂ, ਇੱਕ ਆਹ ਚੱਲਦੀ, ਇੱਕ ਉਹ ਚੱਲਦੀ ਆ। ਬਹੁਤ ਮਸ਼ੀਨਾਂ ਚੱਲਦੀਆਂ ਇੱਧਰ ਨੂੰ। ਲਓ ਜੀ, ਕਹਿੰਦੇ ਆਪਣਾ ਨਿਬੜ ਗਿਆ ਇੱਧਰ ਵਾਲਾ, ਇੱਕ ਆ ਤੇ ਇੱਕ ਇੱਥੋਂ ਲੈ ਕੇ ਉਹ ਉੱਥੇ ਤੱਕ। ਇਹ 'ਚ ਵੱਟਾਂ ਹੀ ਬਹੁਤ ਜ਼ਿਆਦਾ ਤੀਆਂ। ਤੇ ਆਹ ਬਣਾਤਾ ਆਪਾਂ ਨੇ ਪਾਇਲਟ ਮੁੰਡਾ ਚੋਬਰ, ਮਸ਼ੀਨ ਦਾ ਵੀ ਬਣਾਤਾ, ਟਰੈਕਟਰ ਦਾ ਵੀ ਬਣਾਤਾ। ਇਹਦਾ ਤੁਹਾਨੂੰ ਪਤਾ ਹੀ ਆ।
ਆ ਕੱਪੜਾ ਮਾਰੀ।
ਤੇ ਚਲੋ ਜੀ, ਆਹ ਹੋ ਗਈ ਅੱਧੀ ਕੁ ਟਰਾਲੀ, ਤੇ ਦੇਖਦੇ ਆ ਹੁਣ ਜਾ ਕੇ ਭਰਨੀ ਆ ਕਿ ਨਹੀਂ ਭਰਨੀ, ਹੈ ਨਾ। ਬਣਾਉਂਦੇ ਆ ਜੀ ਜਾ ਕੇ ਗੱਲਬਾਤ। ਮਸ਼ੀਨਾਂ ਬਹੁਤ ਚੱਲਦੀਆਂ, ਜਿਵੇਂ ਨਾ ਇੱਧਰ ਨੂੰ ਸਾਰੀਆਂ ਮਸ਼ੀਨਾਂ ਆਈਆਂ ਵੀ ਹੁੰਦੀਆਂ।
ਇਹ ਖੇਤ ਵੀ ਜ਼ਿਆਦਾ ਯਾਰ।
ਉਹ ਕੰਮ ਹੋਇਆ ਵਾ।
ਖੇਤ ਵੀ ਜ਼ਿਆਦਾ ਇੱਧਰ।
ਖੇਤ ਦੇਖਣ ਗਏ ਵੇ ਆ ਯਾਰ ਉੱਧਰ, ਉਹ ਬਾਬਾ ਖੇਤ ਦੇਖਣ ਗਿਆ ਹੋਇਆ ਉੱਧਰ।
ਉਹ ਕਹਿੰਦਾ ਫੂਲ ਕੱਢਣੇ। ਬਾਈ ਕਹਿੰਦਾ ਫੂਲ ਕੱਢਣੇ ਆ, ਫੂਲ।
ਫੂਲ? ਚਲੋ ਦੇਖਦੇ ਆ ਕਿਆ ਬਣਦਾ।
ਦੇਖੋ, ਰੋਟੀ ਖਾ ਲਵਾਂ ਫਿਰ ਤਾਂ ਮੈਂ, ਬਾਕੀ ਦੇਖੋ।
ਰੋਟੀ ਛੱਡ, ਕਿਆ ਖਾਣੀ ਆ? ਪਾਣੀ ਪਿਲਾ ਦਿਓ ਯਾਰ ਠੰਡਾ ਜਿਹਾ। ਲਓ ਜੀ, ਕਹਿੰਦੇ ਚੋਬਰ ਹੋਣੀ ਪੁੱਜ ਗਏ ਖੇਤ 'ਚ, ਹਨਾ। ਤੇ ਬਸ ਕ੍ਰਾਸ ਕਰੂਸ ਪਾਉਂਦੇ ਆ ਤੇ ਚਲਾਉਂਦੇ ਆ, ਫਿਰ ਟਰਾਲੀ ਭਰਦੇ ਆ ਆਪਾਂ। ਲਾਹਣ ਸੋਹਣਾ ਉਰੇ।
ਟਰੈਕਟਰ ਕਹਿੰਦਾ ਪਹਿਲੇ ਜੇ ਰੱਖ, ਦੂਆ ਤਾਂ ਚੱਕਦਾ ਹੀ ਨਹੀਂ ਹੈਗਾ। ਟਰਾਲੀ ਹਲੇ ਹੁਣ ਲਾਈ ਤੀ, ਮਤਲਬ ਉੱਧਰ ਤੇ ਵੀ ਆਈਆਂ ਤੇ ਚਾਰ ਪੰਜ ਪੰਡਾਂ, ਤੇ ਮੰਨ ਕੇ ਚੱਲ ਪੌਣੀ ਕੁ ਟਰਾਲੀ ਹੋ ਗਈ। ਦਰਦ ਡਸਟ, ਓ ਮਾਈ ਗੌਡ। ਹਾਂ, ਕਹਿੰਦੇ ਚੋਬਰ ਪੇਟੀ ਓ ਚੱਕ ਲਿਆ ਆ।
ਇਹ ਤਾਂ ਵੰਡ ਵੀ ਆਇਆ, ਤਾਂ ਵੀ ਪੇਟੀ ਹੁਣ ਅੱਧੀ ਹੋਈ ਆ।
ਅੱਛਾ, ਵੰਡ ਵੀ ਆਇਆ, ਉਧਰ ਜਾ ਆਇਆ। ਉਧਰ ਕਿੰਨਾ ਕਾ?
ਹੈਗਾ ਹਲੇ, ਲੱਗੇ ਆ ਲਾਉਣ, ਹਲੇ ਪੂਰੀ ਕਰੀ
ਲਾਣ ਲੱਗਿਆ, ਗਏ ਵੇ ਤਾਂ ਕੱਦੇ ਆ ਉਹ।
ਖੜੇ ਹੀ ਸੀਗੇ।
ਹਾਂ।
ਟਰੈਕਟਰ ਦਾ ਪਤਾ ਨਹੀਂ ਕੁਛ ਕਰ ਰਹੇ।
ਪਤਾ ਨਹੀਂ ਤਾਂ ਹੋਣਾ ਫਿਰ ਉਹਨਾਂ ਨੂੰ। ਉਹ ਕ੍ਰਾਸ ਟੁੱਟ ਗਿਆ ਸੱਚ ਉਹਨਾਂ ਦਾ। ਹੈਂ, ਚੋਬਰ। ਉਹ ਤਾਂ ਖਾਣੇ ਪੀਣੇ ਨੂੰ ਬਹੁਤ ਤੇਜ਼ ਆ ਉਹ। ਲਓ ਜੀ, ਟਰਾਲੀ ਆ ਗਈ ਤੇ ਆਪਾਂ ਪਾਉਂਦੇ ਆ ਫਿਰ ਟਰਾਲੀ। ਦੇਖਦੇ ਆ ਸਿੱਧੀ ਪੈ ਜੂ ਜਾਂ ਪੁੱਠੀ ਪਾਉਂਗੇ, ਜ਼ੋਰ ਲਵਾਉਂਗੇ ਇਹਨਾਂ ਦਾ। ਹੈਂ? ਅੰਮੇ ਦੇ ਤਾਂ ਦੋ ਤਿੰਨ ਮੂੰਹ ਨੂੰ ਲਾ ਦੇ ਇਕੱਠੀਆਂ ਹੀ, ਇੱਕ ਨਾਲ ਕਿਆ ਬਣਨਾ ਉਹਦਾ। ਹੈਗੀ ਐ ਤਾਂ ਮਾੜੀ ਜੀ ਡਰਾਈਵਰੀ ਹੈਗੀ ਐ ਤਾਂ। ਕਰ ਦਵਾਂ ਡਾਊਨ। ਲਓ ਜੀ, ਹਨਾ, ਨਿਬੇੜ ਦਈਏ ਫਿਰ ਆਪਾਂ। ਵੱਧ ਤੋਂ ਵੱਧ ਉਰੇ ਇੱਕ ਡੇਢ ਟਰਾਲੀ ਹੋਊਗੀ ਉਰੇ। ਲਓ ਜੀ, ਤੇ ਟਰਾਲੀ ਆਪਾਂ ਨੇ ਭਰਤੀ ਤੇ ਨਿਬੇੜਤਾ। ਹਾਲਤ ਬੇਹਾਲਤ। ਇੱਕ ਮਿੰਟ, ਫਲੈਸ਼ ਬਾਲਦਾ, ਫਿਰ ਦਿਖਾਉਂਦਾ। ਹਾਲਤ ਤੋਂ ਬੇਹਾਲਤ ਹੋਏ ਵੇ ਆ ਚੋਬਰ ਹੁਣੀ, ਟਰੈਕਟਰ ਵੀ। ਇਹ ਲੱਗੇ ਹੁਣ ਮਾੜੀ ਜੀ ਮਸ਼ੀਨ ਜੀ ਸਾਫ਼ ਕਰਨ। ਸਵਾਰ ਕੇ ਕਰ ਦੋ, ਸਵਾਰ ਕੇ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਹੈਲਪਰ ਰੱਖਿਆ ਤਾਂ ਤੂੰ ਕਰਦਾ ਹੀ ਨਹੀਂ ਹੈਗਾ।
ਤੇ ਮੈਂ ਕਿਹਾ ਚਲੋ ਸਾਫ਼ ਜੀ ਕਰ ਲਈਏ ਨਾ, ਕਿਉਂਕਿ ਹਲੇ ਕਲੀਅਰ ਨਹੀਂ ਪਤਾ ਵੀ ਕੱਲ੍ਹ ਨੂੰ, ਮੇਰੇ ਹਿਸਾਬ ਨਾਲ ਤਾਂ ਨਿਬੜ ਗਿਆ ਤੇ ਬਾਕੀ ਹਲੇ ਫਾਈਨਲ ਪਤਾ ਨਹੀਂ ਹੈਗਾ ਹਨਾ, ਜਿੱਦਾਂ ਵੀ ਹੋਇਆ ਫਿਰ ਉਦਾਂ ਕਰ ਲਾਂਗੇ ਆਪਾਂ। ਓ ਵਾਹਿਗੁਰੂ। ਤੇ ਆਏਂ ਆ ਨਾ, ਸਾਫ਼ ਜੀ ਕਰ ਲਈਏ ਤੇ ਟਰਾਲੀ ਭਰ ਗਈ ਐ ਨਾ।
ਲਓ ਜੀ, ਕਹਿੰਦੇ ਆਪਾਂ ਆ ਗਏ ਸੀਗੇ ਗੁਰਦੁਆਰਾ ਸਾਹਿਬ 'ਚ ਤੇ ਟਰਾਲੀ ਖੋਲ੍ਹ ਕੇ ਮਸ਼ੀਨ ਖੜ੍ਹਾ ਦਿੰਦੇ ਅੰਦਰ ਆਪਾਂ, ਹਨਾ। ਤੇ ਬਾਕੀ ਟਰਾਲੀਆਂ ਵੀ ਖਾਲੀ ਕਰੀਆਂ ਹੋਈਆਂ ਆ। ਇਹ ਤਾਂ ਜੈਕ ਵਾਲੀਆਂ ਟਰਾਲੀਆਂ ਮਿੰਟੋ ਮਿੰਟੀ ਖਾਲੀ ਹੋ ਜਾਂਦੀਆਂ, ਬਹੁਤਾ ਟਾਈਮ ਨਹੀਂ ਲੱਗਦਾ। ਬੰਦੇ ਵੀ ਤੇਜ਼ ਆ। ਉਹ ਮੈਂ ਕਹਿੰਦਾ ਡੱਗ ਭਰਿਆ ਵਾ ਹੀ ਖੜ੍ਹਾ ਆ ਵਾ। ਹਾਂ, ਭਰਿਆ ਵਾ ਉਹ। ਹੈਂ?
ਜੱਕ ਵਾਲਾ।
ਹਾਂ, ਪਰ ਇਹ ਵੀ ਆ। ਲਓ ਜੀ, ਤੇ ਪੁੱਜ ਗਏ ਆਪਾਂ। ਇੱਥੇ ਹੀ ਖੋਲ੍ਹ ਦਿੰਦੇ ਆ ਨਾ, ਬਾਅਦ ਚੋਂ ਸੈੱਟ ਕਰ ਲੈਣਗੇ, ਕਿਉਂਕਿ ਮਸ਼ੀਨ ਨਾਲ ਆਪਾਂ ਕਿੱਥੇ ਸੈੱਟ ਕਰੂੰਗੇ, ਹਨਾ। ਲਓ, ਖੋਲ੍ਹ ਦੋ ਇੱਥੇ ਹੀ। ਪੁੱਜ ਗਏ ਜੀ ਆਪਾਂ। ਟਰਾਲੀਆਂ ਗਿਣਾਵਾਂ ਤੁਹਾਨੂੰ, ਇੱਕ, ਉਹ ਦੋ, ਉਹ ਤਿੰਨ ਤੇ ਆਹ ਚਾਰ ਤੇ ਆਹ ਪੰਜ, ਪੰਜ ਟਰਾਲੀਆਂ ਟੋਟਲ। ਟਰੈਕਟਰ ਇੱਕ, ਇੱਕ ਆਹ ਲੱਗਿਆ ਹੋਇਆ ਤਾ ਤੇ ਇੱਕ ਉਹ ਜੌਂਡੀਅਰ ਤੇ ਉਹ ਮਸ਼ੀਨ ਵਾਲਾ ਹੋ ਗਿਆ ਤੇ ਇੱਕ ਰਾਸਤੇ 'ਚ ਚਲੇ ਗਿਆ। ਹਾਂ, ਔਗਰ ਘੁਮਾ ਦੇ। ਚੱਲਾਂ? ਔਗਰ ਘੁਮਾ ਦੇ। ਚਲੋ ਲਾ ਦਈਏ ਆਪਾਂ ਮਸ਼ੀਨ ਨਾ ਤੇ ਚੱਲਦੇ ਆਂ ਫਿਰ ਆਪਾਂ ਘਰ ਨੂੰ। ਔਗਰ ਘੁਮਾਤਾ। ਲਓ ਜੀ, ਤੇ ਮਸ਼ੀਨ ਲਾਤੀ ਆਪਾਂ ਨੇ ਇੱਥੇ ਤੇ ਦੂਈ ਮਸ਼ੀਨ ਖੜ੍ਹੀ ਆ ਉੱਧਰ ਤੇ ਆਪਣਾ ਡਰਾਈਵਰ ਆ ਗਿਆ ਆਪਾਂ ਨੂੰ ਲੈਣ।
ਇਹ ਚਲਾਊਗਾ ਹੁਣ ਅੱਧੀ ਰਾਤ ਨੂੰ ਮਸ਼ੀਨ।
ਆਪਾਂ ਨੂੰ ਲੈਣ ਆਇਆ ਆਪਣਾ ਡਰਾਈਵਰ। ਐਂ ਗਿਆ ਮੈਂ।
ਐ ਵੀ ਕਹੇ ਬਈ ਅੱਜ ਟਾਈਮ ਨਾਲ ਆ ਗਿਆ।
ਹਲੇ ਬੰਦੇ ਕਰਿਆ ਟਰੈਕਟਰ ਆ ਕੇ। ਹਾਂ।
ਅੱਜ ਮੈਂ ਫਿਰ ਟਾਈਮ ਪਰ ਆ ਗਿਆ ਪੂਰੇ।
ਪਤਾ ਨਹੀਂ ਕਿਵੇਂ ਆ ਗਿਆ।
ਉਹ ਨਹੀਂ, ਮੈਂ ਉੱਥੇ ਹੀ ਖੜ੍ਹਾ ਸੀ।
ਕ੍ਰੋਕੋਡਾਈਲ।
ਬਸ ਫਿਰ ਤਾਂ ਹੀ।
ਕ੍ਰੋਕੋਡਾਈਲ ਇੱਧਰ ਛੱਡ।
ਹਾਂ, ਮੈਂ ਕਹੀ ਜਾਵਾਂ, ਮੈਂ ਕਿਹਾ ਲੱਕੀ ਵਾਲਾ ਕ੍ਰੋਕੋਡਾਈਲ ਕਿੱਥੇ ਆ ਗਿਆ?
ਲੱਕੀ ਨੂੰ ਫੁੱਲ ਸਪੋਰਟ ਹੈ।